ਅੱਜ ਸਾਡਾ ਲਾਸਟ ਡੇ ਆ ਸਾਡੀ ਯਾਤਰਾ ਦਾ।
ਤੇ ਹੁਣ ਨਗੌਰ ਪਹੁੰਚ ਗਏ ਆ, ਨਗੌਰ ਤੋਂ ਬਾਈਪਾਸ ਹੋ ਜਾਣਾ ਸੀ।
ਆਹ ਹਿਰਨ ਦਿਖਾ ਤੇ। ਆਹ ਦੇਖੋ ਜੀ, ਹਿਰਨ ਖੜੇ ਇੱਥੇ।
ਇਹਦੇ ਪੈਰ ਕਿੱਦਾਂ ਦੇ ਆ?
ਆ ਗਏ ਅਸੀਂ ਘਰ, ਰਾਤ ਦੇ 11:50 ਹੋ ਗਏ ਆ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਇਹ ਗੁਰਦੁਆਰਾ ਸਾਹਿਬ ਪੁਸ਼ਕਰ। ਹਾਂਜੀ ਸੰਗਤ ਜੀ, ਤਿਆਰ ਆ ਅਸੀਂ ਖੜੇ। ਇਹ ਹੈਗਾ ਪੁਸ਼ਕਰ, ਪੁਸ਼ਕਰ ਸ਼ਹਿਰ ਆ ਰਾਜਸਥਾਨ ਦਾ ਤੇ ਗੁਰਦੁਆਰਾ ਸਾਹਿਬ। ਇੱਥੇ ਆਪਾਂ ਸਟੇ ਕੀਤੀ ਸੀਗੀ ਰਾਤ। ਤੇ ਹੁਣ ਆਪਾਂ ਅੱਜ ਸਾਡਾ ਲਾਸਟ ਡੇ ਆ ਸਾਡੀ ਯਾਤਰਾ ਦਾ, ਅੱਜ ਘਰ ਵਾਪਸੀ ਆ। ਬਾਬਾ ਜੀ ਨੇ ਬਹੁਤ ਸਾਰੀਆਂ ਖੁਸ਼ੀਆਂ ਦਿੱਤੀਆਂ ਆ। ਬਾਬਾ ਜੀ ਫੇਰ ਇਦਾਂ ਦਾ ਮੌਕਾ ਬਣਾਉਣ, ਫੇਰ ਸੰਗਤਾਂ ਦੇ ਦਰਸ਼ਨ ਕਰਾਉਣ। ਤੇ ਕੰਮਾਂ ਕਾਰਾਂ ਦੇ ਵਿੱਚੋਂ ਤਾਂ ਇਦਾਂ ਹੀ ਆ, ਬਾਬਾ ਜੀ ਨੇ ਸ਼ੁਕਰ ਕਰਕੇ, ਮਿਹਰ ਕਰਕੇ ਖੁਸ਼ੀਆਂ ਦਿੱਤੀਆਂ, ਟਾਈਮ ਦਿੱਤਾ, ਯਾਤਰਾ ਕਰਵਾਈ ਆ ਉਹਨਾਂ ਨੇ। ਫੇਰ ਇਦਾਂ ਦੇ ਸੋਹਣੇ ਸੋਹਣੇ ਮੌਕੇ ਬਖਸ਼ਣ। ਹਾਂਜੀ ਵਾਹਿਗੁਰੂ ਜੀ। ਉੱਦਾਂ ਤੇ ਅਸੀਂ 2 ਦਿਨ ਹਜੇ ਸਾਡਾ ਉੱਥੇ ਸੀਗਾ ਰਹਿਣ ਦਾ ਪ੍ਰੋਗਰਾਮ, ਤੇ ਪਰ ਥੋੜਾ ਜਿਹਾ ਕੰਮ ਹੀ ਇਦਾਂ ਦਾ ਸੀਗਾ ਤੇ ਸਾਨੂੰ ਆਉਣਾ ਪਿਆ ਜਲਦੀ। ਤੇ ਉਹ ਭਾਬੀ ਦੇ ਡੈਡੀ ਨਹੀਂ ਠੀਕ ਸੀਗੇ, ਉਹਨਾਂ ਦਾ ਆਪਰੇਸ਼ਨ ਸੀ ਅੱਜ ਹਾਰਟ ਦਾ, ਉਹਨਾਂ ਦਾ ਸਟੰਟ ਪੈਣਾ ਸੀਗਾ, ਤੇ ਇਸ ਕਰਕੇ ਬਸ ਅਸੀਂ ਜਲਦੀ ਪਿੱਛੇ ਵਾਪਸੀ ਕੀਤੀ ਆ। ਚਲੋ ਬਾਬਾ ਜੀ ਉਹਨਾਂ ਦੀ ਵੀ ਤੰਦਰੁਸਤੀ ਉਹਨਾਂ ਨੂੰ ਵੀ ਦੇਣ। ਤੇ ਹਾਂਜੀ ਹਾਂਜੀ ਜੀ ਭੈਣ ਜੀ, ਸੋਹਣੇ ਦਰਸ਼ਨ ਹੋ ਗਏ ਜੀ ਤੁਹਾਡੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਬਹੁਤ ਸੋਹਣੇ ਹੋ ਗਏ, ਆਨੰਦ ਮੰਗਲ ਆ। ਆਉਣ ਨੂੰ ਦਿਲ ਨਹੀਂ ਕਰਦਾ ਸੀ। ਹੁਣ ਇੱਥੋਂ ਜਾਣ ਨੂੰ ਦਿਲ ਨਹੀਂ ਕਰਦਾ।
ਹਾਂਜੀ।
ਬਟ ਜਾਣਾ।
ਮਹਾਰਾਜ ਫੇਰ ਸੱਦਣਗੇ, ਫੇਰ ਕਿਰਪਾ ਕਰਨਗੇ।
ਕਿਰਪਾ ਕਰਨਗੇ। ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਦੇਖਣ ਦਾ ਪੂਰਾ ਮਨ ਸੀ। ਚਲੋ ਹੁਣ ਰੁਝੇਵਿਆਂ ਕਰਕੇ ਘਰ ਦੀ ਵਾਪਸੀ ਆ। ਹੁਣ ਸਾਰੀ ਸੰਗਤਾਂ ਨੇ ਚਾਲੇ ਮਾਰਨੇ ਆ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਿੱਦਾਂ ਭੈਣੋ? ਵਧੀਆ? ਸੁਸਤੀ ਲੱਥ ਗਈ ਹੈ? ਨਹੀਂ ਲੱਥੀ? ਚਲੋ ਕੋਈ ਨਹੀਂ, ਘਰ ਜਾ ਕੇ ਸੋਣਾ ਹੀ ਆ। ਇਦਾਂ ਹੀ ਹੁੰਦੀ ਯਾਤਰਾ ਕਰ ਹੁੰਦੀ ਆ।
ਹੋਇਆਂ ਨੂੰ ਗਲ ਨਾਲ ਲਾ ਲਿਆ, ਤੇਰਾ ਕੀ।
ਆਪਾਂ ਰੁਕੇ ਆਂ ਇੱਥੇ ਢਾਬੇ ਤੇ ਚਾਹ ਪੀਣ ਲਈ। ਚਲੋ ਚੱਲੀਏ। ਜਿੱਦਾਂ ਜਿੱਦਾਂ ਪੰਜਾਬ ਵੱਲ ਨੂੰ ਜਾਈ ਜਾਂਦੇ, ਗਰਮੀ ਵਧੀ ਜਾਣ ਡਈ ਆ। ਹਾਏ।
ਲੋ ਜੀ। ਲੋ ਜੀ, ਸਵੇਰ ਦੇ ਤੁਰੇ ਸੀ ਆਪਾਂ ਪੁਸ਼ਕਰ ਤੋਂ ਤੇ ਲੰਗਰ ਛਕਿਆ ਨਹੀਂ ਸੀ। ਸਵੇਰੇ ਸਵੇਰੇ ਭੁੱਖ ਨਹੀਂ ਹੁੰਦੀ ਤੇ ਹੁਣ ਘੰਟਾ ਹੋ ਗਿਆ ਵੇਟ ਕਰਦੇ ਸੀ, ਕੋਈ ਚੰਗੀ ਜਿਹੀ ਜਗ੍ਹਾ ਮਿਲੇ ਜਿੱਥੇ ਚੱਕ ਕੇ ਪ੍ਰਸ਼ਾਦੇ ਛਕੇ ਜਾਣ, ਲੰਗਰ ਛਕਿਆ ਜਾਵੇ, ਤੇ ਆਪਾਂ ਇੱਥੇ ਰੁਕੇ ਆ।
ਆਪਾਂ ਵੀ ਕਹਿੰਦੇ ਸ਼ੁਰੂ ਕਰਨਾ।
ਕਹਿੰਦਾ ਪਾਪਾ ਇਦਾਂ ਕਰਦੇ।
ਲਓ ਜੀ, ਇੱਥੇ ਬੈਠੇ ਆ ਆਪਾਂ, ਹੁਣ ਪੇਟ ਪੂਜਾ ਕਰਨ ਲੱਗੇ ਆ। ਸਾਰੀ ਸੰਗਤ ਵੇਟ ਕਰਦੀ ਆ, ਇੰਤਜ਼ਾਰ ਕਰਦੇ ਆ, ਭੁੱਖ ਲੱਗੀ ਆ ਸਾਰਿਆਂ ਨੂੰ।
ਲੰਗਰ ਛਕ ਕੇ ਗੱਲ ਆਉਣੀ ਆ, ਤਾਂ ਗੱਲ ਹੀ ਨਹੀਂ ਆਉਣੀ।
ਹੁਣ ਗੱਲ ਨਹੀਂ ਹੁੰਦੀ ਪਈ, ਬੋਲ ਨਹੀਂ ਹੁੰਦਾ ਪਿਆ ਨਾ, ਐਨਰਜੀ ਲੋ ਹੋਈ ਆ। ਹਾਂਜੀ, ਇੱਧਰ ਵੀ ਮੂੰਹ ਤੇ 12 ਵੱਜੇ ਪਏ ਆ। ਆਪਾਂ ਲੋੜ ਆ ਬਈ, ਲੋੜ ਆ, ਸਾਰਿਆਂ ਨੂੰ ਪ੍ਰਸ਼ਾਦੇ ਦੀ ਲੋੜ ਆ। ਛੇਤੀ ਛੇਤੀ ਲੈ ਆਓ। ਆਹ ਮੁੰਡਾ ਤੇ ਜਿੱਥੇ ਢਾਬੇ ਤੇ ਰੁਕਦਾ ਨਾ, ਵੜ ਕੇ ਅੰਦਰ ਰਸੋਈਆਂ 'ਚ ਪਹਿਲਾਂ ਹੀ ਠੂੰਗੇ ਠਾਂਗੇ ਮਾਰ ਆਉਂਦਾ ਜਾ ਕੇ। ਢਾਬੇ ਵਾਲੀ ਦੀ ਰਸੋਈ ਆ, ਆਹ ਰਸੋਈ ਆ ਇਹਨਾਂ ਦੀ। ਇੱਥੇ ਬਣਾਉਂਦੇ ਆ, ਤੜਕੇ ਛੜਕੇ ਲਾਉਂਦੇ ਆ।
ਓਏ, ਬਾਹਰ ਹੀ ਸੁੱਟੀ ਜਾਂਦਾ ਹੈ। ਸਾਰੇ ਗਲਾਸ ਉਹਨੇ ਬਾਹਰ ਹੀ ਸੁੱਟ ਤੇ ਗੇਟ ਮੂਹਰੇ।
ਭਰੇ ਭਰੇ ਗਲਾਸ ਸੁੱਟ ਤੇ।
ਰੋਟੀਆਂ ਕਿੱਥੇ ਆ? ਆ ਕੀ ਆ?
ਸੇਮ ਭਾਜੀ।
ਸੇਬ ਭਾਜੀ, ਇਹ ਕਿਹੜੀ ਸਬਜ਼ੀ ਆ? ਆ ਦਾਲ ਮੱਖਣੀ ਆ?
ਆਹੋ।
ਪੀਲੀ ਦਾਲ ਦੀ ਦਾਲ ਮੱਖਣੀ।
ਕਾਕੀ ਥੱਲੇ ਬਹਿ।
ਇੱਧਰ ਕੋਲੀ ਵਾਲਾ ਵੀਰ ਨੂੰ ਰੋਟੀ ਪਾ ਕੇ ਦਿਓ।
ਉਹ ਸਾਹਿਬ ਉੱਤਰ ਇਥੋਂ। ਸਾਹਿਬ ਤੂੰ ਪਿੱਛੇ ਹਟ ਜਾ।
ਸੇਵੀਆਂ।
ਆਂਟੀ ਜੀ ਹੁਣੀ ਬਹਿ ਗਏ। ਆ ਲੈ ਲਓ।
ਹਾਂ।
ਖਾ ਲਓ।
ਕਿੱਥੇ ਚੱਲੇ ਆ? ਖਾਣਾ ਖਾ ਲਿਆ ਢਾਬੇ ਤੋਂ?
ਹਾਂਜੀ, ਹਾਂਜੀ। ਹੁਣ ਆਪਾਂ ਸਿੱਧਾ ਜਲੰਧਰ।
ਇਹ ਵੀ ਸਮਾਨ ਲੈ ਲਿਆ ਨਾਲ ਖਾਣ ਨੂੰ।
ਹੋਰ। ਰੁਕ ਜਾ, ਰੁਕ ਜਾ, ਰੁਕ ਜਾ, ਤੈਨੂੰ ਹੋਰ ਲੈ ਦਿੰਨੇ ਆ। ਇਹਦੀਆਂ ਚੱਪਲਾਂ।
ਕਿੰਨੇ ਦਾ?
ਕਰਦੇ ਫੁੱਲ।
ਫੁੱਲ ਕਰ ਦੇ
ਨਾ। ਆਹ ਵੀ ਗੂਗਲ ਪੇ ਕਰਨੇ ਆ।
92 ਰੁਪਏ ਆ ਇੱਥੇ। ਆਪਣੇ ਕੀ ਆ ਰੇਟ?
ਇੱਥੇ ਕਿੰਨਾ?
ਲਓ ਜੀ, ਨਗੌਰ ਪਹੁੰਚ ਗਏ ਹਾਂ ਅੱਜ। ਹੁਣ ਰੋਟੀ ਖਾ ਕੇ ਦੁਪਹਿਰ ਦੀ, ਦੁਪਹਿਰ ਦੀ ਵੀ ਤੇ ਸਵੇਰ ਦੀ ਵੀ ਲਾ ਲਓ।
ਇਕੱਠੀ ਖਾਧੀ ਅੱਜ।
ਇਕੱਠੀ ਖਾਧੀ ਅੱਜ। ਸਵੇਰੇ ਖਾ ਕੇ ਕੁਛ ਨਹੀਂ ਤੁਰੇ, ਚਾਹ ਘੁੱਟ ਘੁੱਟ ਪੀਤੀ ਗੁਰਦੁਆਰਾ ਸਾਹਿਬ ਤੋਂ, ਪੁਸ਼ਕਰ ਤੋਂ। ਤੇ ਹੁਣ ਨਗੌਰ ਪਹੁੰਚ ਗਏ ਆ। ਨਗੌਰ ਤੋਂ ਬਾਈਪਾਸ ਹੋ ਜਾਣਾ ਅਸੀਂ ਤੇ ਹਨੂਮਾਨਗੜ੍ਹ। ਤੇ ਹੁਣ ਇੱਕ ਸਾਈਡ ਦੀਆਂ ਤਿੰਨ ਟੈਂਕੀਆਂ ਲੱਗ ਜਾਂਦੀਆਂ ਤੇਲ ਦੀਆਂ ਹਜ਼ੂਰ ਸਾਹਿਬ ਨੂੰ, ਇੱਧਰ ਦੀ ਤਿੰਨ ਹੀ ਵਾਪਸੀ ਤੇ ਲੱਗ ਜਾਣੀਆਂ ਵਾ। ਤੇ ਉੱਧਰ ਦੀ ਤੇਲ, ਦੂਜੇ ਸਾਈਡ ਦੀ ਤੇਲ ਘੱਟ ਖਾਂਦੀ ਆ, ਐਂ ਦੀ ਵਾਟ ਵੱਧ ਜਾਂਦੀ ਆ ਰਾਜਸਥਾਨ ਨਾਲ ਦੀ। ਬਾਕੀ ਹੋ ਸਕਦਾ ਸਾਨੂੰ ਵੱਧ ਪਈ ਹੋਵੇ ਵਾਟ। ਪੈਂਡਾ ਉੱਧਰ ਦੀ ਪੈਂਡਾ ਸਾਨੂੰ ਘੱਟ ਲੱਗਦਾ, ਉੱਧਰ 1730 ਕਿਲੋਮੀਟਰ ਦਾ ਬਣਦਾ, ਇੱਧਰ ਦੀ ਬਣ ਗਿਆ ਵਾ 1900 ਦੇ ਏੜ ਗੇੜ। ਤੇ ਸੰਗਤ ਬਿਲਕੁਲ ਠੀਕ ਠਾਕ ਆ ਸਾਰੀ, ਚੁਸਤ ਆ ਸੰਗਤ, ਕੋਈ ਸੁਸਤੀ ਨਹੀਂ ਸੰਗਤ ਨੂੰ ਹੁਣ। ਤੇ ਥਕੇਵਾਂ, ਕੋਈ ਥਕੇਵਾਂ ਨਹੀਂ। ਇੱਧਰ ਸਾਡੇ ਡਰਾਈਵਰ ਸਾਹਿਬ ਉਹ ਬਿਲਕੁਲ ਹੀ ਨਹੀਂ ਥੱਕਦੇ, ਚਲਾਈ 2-2.5 ਘੰਟੇ ਕਦੀ ਬਸ। ਤੇ ਇੱਧਰ ਨਿਆਣੇ ਲੱਗੇ ਮਸਤੀ ਕਰਨ।
ਰਾਜਸਥਾਨ ਹਾਈਵੇ ਉਹ ਵਾਲਾ ਆਏ।
ਦੇਖ ਲਓ, ਦੇਖ ਲਓ ਜੀ, ਰਾਜਸਥਾਨ।
ਆਹ ਰੋਡ ਨਹੀਂ ਸੀ ਆਇਆ।
ਰਾਜਸਥਾਨ ਦਾ ਏਰੀਆ, ਨਾਗੌਰ ਰੋਡ ਆ ਇਹ, ਇਹ ਬੀਕਾਨੇਰ ਵਾਲੀ।
ਆਪਾਂ ਨੂੰ ਲੋਕੇਸ਼ਨਾਂ ਖਿੱਚ ਕੇ ਰੱਖਣੀਆਂ ਚਾਹੀਦੀਆਂ ਸੀ।
ਰੋਡਾਂ ਦੀਆਂ ਖਿੱਚੀਆਂ ਹੀ ਨਹੀਂ।
ਉਹ ਤਾਂ ਕਿਸਮ ਵਧੀਆ ਸੀ।
ਟਿੱਬੇ ਹੀ ਟਿੱਬੇ ਆ ਸਾਰੇ ਪਾਸੇ।
ਮਾਰਕ ਕਰ ਲੈਣਾ ਚਾਹੀਦਾ ਸੀ ਏਰੀਆ ਸੇਵ ਸੇਵ ਕਰ ਲੈਣਾ।
ਨਾ, ਜਿੱਥੇ ਹੈਗੇ ਆ ਉੱਥੇ ਲੋਕੇਸ਼ਨ ਭੇਜ ਦਿਓ ਇੱਕ ਦੂਜੇ ਨੂੰ, ਲੋਕੇਸ਼ਨ ਖਿੱਚੀ ਜਾਂਦੀ ਆ।
ਵਾਹ ਜੀ ਵਾਹ, ਦੇਖੋ ਬਰਸਾਤਾਂ ਦਾ ਹੋ ਗਿਆ, ਮੌਨਸੂਨ ਆਪਣਾ ਦਿਖਾਉਂਦਾ ਪਿਆ।
ਮੁਕਾਮ।
ਕਿੰਨੇ ਸੋਹਣੇ ਕਾਲੇ ਕਾਲੇ ਬੱਦਲ ਹੋ ਗਏ ਹਨਾ।
ਬੀਕਾਨੇਰ ਰੋਡ ਚੱਲ ਰਿਹਾ ਹੈ।
ਬਹੁਤ ਸੋਹਣਾ ਮੌਸਮ ਲੱਗਦਾ।
ਬਹੁਤ ਗਰਮੀ ਸੀ, ਹੁਣ ਥੋੜ੍ਹੀ ਦੇਰ ਬਾਅਦ ਬੱਦਲ ਆਏ ਆ।
ਬਿਸ਼ਨੋਈ।
ਹਾਂ, ਗੱਡੀ 'ਚ ਬੈਠਿਆਂ ਨੂੰ ਨਹੀਂ ਪਤਾ ਲੱਗਦਾ, ਜਦੋਂ ਬਾਹਰ ਨਿਕਲਦੇ ਉਦੋਂ ਥੋੜੀ ਹੁੰਦ ਹੁੰਦ ਜੀ ਫੀਲ ਹੁੰਦੀ ਆ, ਪਰ ਆਪਣੇ ਪੰਜਾਬ ਨਾਲੋਂ ਫੇਰ ਵੀ ਠੀਕ ਆ।
ਸਮਾਜ ਇੱਧਰ ਆ ਨਾ ਸਾਰਾ ਰਾਜਸਥਾਨ 'ਚ, ਜੋਧਪੁਰ 'ਚ।
ਆਹ ਦੇ ਮਕਰਾਣੇ ਵਾਲਾ ਪੱਥਰ ਆ, ਇੱਥੇ ਕਢਾਈ ਹੁੰਦੀ ਪੱਥਰ ਦੀ ਆ ਦੇ।
ਹਾਂ, ਸਾਹਮਣੇ ਦੇਖੋ ਜੀ ਵਿਊ ਕਿੰਨਾ ਸੋਹਣਾ
ਹਾਂਜੀ।
ਆ ਮਕਰਾਣਾ ਵਾ ਸਾਰਾ ਹੀ।
ਵਿਊ। ਸੋਹਣੇ ਸੋਹਣੇ
ਵਿੱਚੋਂ ਹੀ ਆਹ ਗੁਰਦੁਆਰਾ ਸਾਹਿਬ ਦੇ ਗੁੰਬਦ ਤੇ ਆਹ ਦੂਜੇ ਬਣਾਉਣ ਡਏ ਆ।
ਕਿੰਨਾ ਬੱਦਲ ਕਾਲਾ ਹੋ ਗਿਆ।
ਬੱਦਲ ਘਟਾ। ਆਹਾ ਹਾ।
ਵਾਹ ਜੀ ਵਾਹ, ਦੇਖੋ ਪਹਾੜੀਆਂ ਤੇ ਉੱਤੇ ਕਾਲੇ ਕਾਲੇ ਬੱਦਲ ਕਿੰਨੇ ਸੋਹਣੇ ਲੱਗਦੇ ਆ ਹਨਾ।
ਵਾਹ ਜੀ ਵਾਹ।
ਤੇ ਏਦਾਂ ਹੀ ਆ ਜਾਂਦੇ ਟਿੱਬਿਆਂ ਦੇ ਵਿੱਚ, ਕਿਤੇ ਕਿਤੇ ਥੋੜੀਆਂ ਥੋੜੀਆਂ ਜ਼ਮੀਨਾਂ 'ਚ ਉਹਨਾਂ ਦੇ ਘਰ ਆ, ਇੱਧਰਲੇ ਜਿਹੜੇ ਕਿਸਾਨ ਹੋਣਗੇ। ਤੇ ਮੇਰਾ ਤਾਂ ਦਿਲ ਕਰਦਾ ਵਾ ਵੀ ਰੁਕ ਕੇ ਇਹਨਾਂ ਦਾ ਲਾਈਫ ਸਟਾਈਲ ਦੇਖਿਆ ਜਾਵੇ। ਤੇ ਆਪਣੇ ਪੰਜਾਬ ਦਾ ਤੇ ਇੱਥੋਂ ਦਾ ਰਹਿਣ ਸਹਿਣ ਦਾ ਤਾਂ ਕਾਫੀ ਫਰਕ ਲੱਗਦਾ। ਆਪਣੇ ਪੰਜਾਬ 'ਚ ਤਾਂ ਬਹੁਤ ਸੋਹਣੇ ਸੋਹਣੇ ਘਰ ਆ, ਇੱਥੇ ਵੀ ਹੋਣਗੇ ਪਰ ਕਿਤੇ ਕਿਤੇ ਹੈਗੇ ਆ, ਕਿਤੇ ਕਿਤੇ ਗਰੀਬੀ ਵੀ ਬਹੁਤ ਆ।
ਹੁਣੇ ਬੱਦਲ ਹੋਇਆ ਸੀ ਤੇ ਹੁਣੇ ਹੀ ਮੀਂਹ ਆ ਗਿਆ ਇੰਨਾ ਤੇਜ਼ ਜ਼ੋਰ ਦੀ। ਮੌਸਮ ਦਾ ਕੋਈ ਪਤਾ ਨਹੀਂ ਲੱਗਦਾ ਇੱਥੇ।
ਬੱਲੇ ਬੱਲੇ।
ਪਹਿਲਾਂ ਗਰਮੀ ਸੀ ਇੰਨੀ ਜ਼ਿਆਦਾ।
ਆਪਣਾ ਹਜੇ 700 ਕਿਲੋਮੀਟਰ ਪੈਂਦਾ ਆ।
ਹਮ।
700 ਆਪਾਂ ਨੂੰ ਰਾਤ ਦੇ ਵੱਜਣਗੇ 9-10 ਵੱਜਣਗੇ।
12।
12
ਇੱਕ ਹੀ ਵੱਜੂਗਾ।
ਬਾਪ ਰੇ। ਕੀ ਆ? ਲੋਕੇਸ਼ਨ ਭੇਜੋ, ਸਾਡੇ ਤੇ ਮੀਂਹ ਪੈਣ ਡਿਆ, ਉਹ ਕਹਿੰਦੇ ਸਾਡੇ ਮੀਂਹ ਨਹੀਂ ਪੈਣ ਡਿਆ।
ਆ ਸਾਡੇ ਤਾਂ ਕਿੰਨਾ ਮੀਂਹ ਪੈਣ ਡਿਆ।
ਕਿਉਂ ਤੁਸੀਂ ਮੀਂਹ ਲੰਘ ਕੇ ਨਹੀਂ ਗਏ?
ਲੰਘ ਕੇ ਗਏ ਹੋਣੇ ਆ।
ਹਾਂ,
ਨਹੀਂ ਤੂੰ ਮੀਂਹ ਚੋਂ ਲੰਘ ਕੇ ਗਏ ਆ ਨਾ? ਹਾਂ ਹਾਂ ਹਾਂ, ਸਾਹੀ ਤੇ। ਚਲੋ ਕੋਈ ਨਹੀਂ, ਖੜੇ ਹੋ ਜਾਓ ਜਿੱਥੇ ਵੀ ਹੈਗੇ ਆ। ਬਾਏ। 10 ਕਿਲੋਮੀਟਰ ਦਾ ਫਰਕ ਆ ਜੀ, ਦੇਖ ਲਓ। ਅਸੀਂ ਮੀਂਹ 'ਚ ਜਾਣ ਡਏ ਆ ਤੇ ਅੱਗੇ ਵਾਲੇ ਬੰਦੇ ਜਿਹੜੇ ਆ ਉਹ ਕਹਿੰਦੇ ਮੀਂਹ ਨਹੀਂ ਪੈਂਦਾ।
ਦਿਖਾਓ ਕਿੱਥੇ ਮੀਂਹ ਨਹੀਂ ਪੈਂਦਾ।
ਤਾਂ ਕਰਕੇ ਅਸੀਂ ਵੀਡੀਓ ਕਾਲ ਲਾਈ ਆ।
ਉਧਰ ਹੀ ਉਧਰ।
ਤੁਸੀਂ ਵੀ ਦਿਖਾ, ਉਹ ਦੇਖੋ ਮੀਂਹ ਨਹੀਂ ਪੈਣ ਡਿਆ ਉਧਰ।
ਉੱਥੇ ਤਾਂ ਮੀਂਹ ਨਹੀਂ ਪੈਣ ਡਿਆ।
ਹੈਂ?
ਇਹ ਕੀ ਹਿਸਾਬ?
ਇਹ ਆਪਣੇ ਤੋਂ ਕਿੰਨੇ 10 ਕਿਲੋਮੀਟਰ ਅੱਗੇ ਜਾਂਦੇ ਆ।
ਮੁੜ ਗਏ, ਮੁੜ ਗਏ। ਕਿੱਥੇ ਆ?
ਐਸ ਰੋਡ ਦੀ ਗੱਲ ਆ।
ਨਹੀਂ ਨਹੀਂ, ਉਹ ਥੱਲੇ ਲਾਉਣੀ ਨਹੀਂ। ਤੇ ਪਤਾ ਨੀ ਕਿੱਧਰ ਨੂੰ ਜਾਂਦਾ ਇਹ।
ਵਧੀਆ ਰੋਡ ਹੈ ਵਿੱਚ ਆਪਣਾ।
ਹਿਰਨ ਕਿੱਡੇ ਤਕੜੇ ਆ, ਹੈਂ?
ਕਿੱਥੇ? ਆ ਦੇ, ਆ ਦੇ ਬਾਬਾ, ਆ ਦੇ ਖੜੇ।
ਸ਼ੀਸ਼ੇ ਡਾਊਨ ਕਰਕੇ ਬਣਾ, ਸ਼ੀਸ਼ੇ ਡਾਊਨ ਕਰੀ ਪੁੱਤ।
ਹਿਰਨ ਖੜਾ, ਹਿਰਨ।
ਸਾਰਾ ਵਿਊ ਲੈ ਲਈ ਹਿਰਨ ਦਿਖਾ ਕੇ।
ਕਿੱਥੇ ਖੜਾ ਆ?
ਦਿਖਾ, ਹਿਰਨ ਦਿਖਾ ਕੇ। ਆਹ ਦੇਖੋ ਜੀ, ਹਿਰਨ ਖੜੇ ਇਹਨਾਂ ਦੇ ਸਿੰਗ ਨਹੀਂ ਹੈਗੇ।
ਇਹਦੇ ਪੈਰ ਕਿੱਦਾਂ ਦੇ ਆ? ਆ ਇੱਕ ਇੱਧਰ ਵੀ ਖੜਾ ਆ।
ਫਸਦੇ ਹੁੰਦੇ ਝਾੜੀਆਂ 'ਚ।
ਤਿੰਨ ਖੜੇ ਆ, ਤਿੰਨ।
ਉਹ ਮੂਸ ਹੁੰਦੇ ਆ, ਮੂਸ।
ਇਹਦੇ ਪਿੱਛੇ। ਮੈਨੂੰ ਤਾਂ ਦੋ ਦਿਖੇ ਆ। ਉਹਦੇ ਤਿੰਨ ਆ ਝਾੜੀ ਅੱਗੇ ਆ।
ਇੱਕ ਉਹ ਖੜਾ, ਇੱਕ ਉਹ ਖੜਾ।
ਹਾਂ।
ਜਿਹੜੇ ਤੁਸੀਂ ਕਹਿੰਦੇ ਹੋ ਬਾਰਾਂਸਿੰਗਾ ਹੁੰਦਾ ਵਾ।
ਅੱਛਾ, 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 ਇਹ ਹਿਰਨ ਆ। ਕਿੰਨੇ ਸੋਹਣੇ ਆ ਨਾ। ਇਹ ਇਹਨਾਂ ਨੂੰ ਫੜ ਕੇ ਲੈ ਜਾਂਦੇ ਹੋਣੇ ਹਨਾ।
ਤਿੰਨ।
ਹੋਏ ਵੇ, ਵਧੀਆ।
ਦੇ ਪੈਰ ਕਿੰਨੇ ਸੋਹਣੇ ਆ।
ਨੱਕ ਦੇ ਬੂਟੇ ਖਾਣ ਡਏ ਆ।
ਦੇਖੋ ਜੀ, ਹਿਰਨ ਖੜੇ। ਆਹ ਦੇਖੋ, ਉਹ ਹਿਰਨ, ਹਿਰਨ ਦੇ ਬੱਚੇ, ਮੋਰ ਵੀ ਕਈ ਜਗ੍ਹਾ ਦੇਖੇ ਅਸੀਂ। ਆਹ ਦੇਖੋ, ਜੰਗਲ ਵਰਗਾ ਹੀ ਆ ਸਾਰਾ ਏਰੀਆ। ਇਹਨੂੰ ਜਾਣ ਡਿਆ।
ਆਪਾਂ ਕਿਹੜਾ ਸ਼ਿਕਾਰ ਕਰਨ ਆਏ ਆ?
ਹਾਂ।
ਇਧਰੋਂ ਦਿਖਣਾ ਨਹੀਂ ਮੈਨੂੰ ਲੱਗਦਾ ਕੁਛ। ਇਧਰੋਂ ਨਹੀਂ ਦਿਖਣਾ, ਸੈਂਟਰ ਸੈਂਟਰ 'ਚ।
ਉਹ ਇੱਧਰ ਦੇਖ।
ਉਹ ਦੇਖਦਾ ਪਿਆ ਆਪਣੇ ਵੱਲ, ਉਹ ਦੇਖਦਾ ਆ।
ਕੱਚੇ? ਤਾਂ ਵੀ ਨਹੀਂ ਦਿਖਣਾ ਕੁਛ।
ਐਂ ਦੀ ਐਂ ਗੱਡੀ ਐਂ ਗੱਡੀ ਐਂ ਕਿੱਧਰ ਤੁਰੀ ਜਾਣੀ। ਚਲ ਹੁਣ ਲਈ ਜਾਣੀ।
ਟਾਈਮ ਉਹ ਮੁੜ ਕੇ ਗਾਂਹ ਰਸਤਾ ਪਤਾ ਨਹੀਂ ਕਿੱਥੇ ਨਿਕਲਣਾ। ਪਰ ਕੋਈ ਨਹੀਂ।
ਉਹਨੇ ਮੋੜ ਲੈਣਾ, ਐਕਸਪੀਰੀਅੰਸ ਬਥੇਰਾ ਉਹਨੂੰ।
ਤੁਸੀਂ ਕਾਹਤੋਂ ਟੈਨਸ਼ਨ ਲੈਂਦੇ ਆ? ਬੈਕ ਗੱਡੀ ਤੇ ਮੇਰੇ ਕੋਲ ਭਾਵੇਂ 10 ਕਿਲੋਮੀਟਰ ਚਲਵਾਈ ਜਾਓ, ਕੋਈ ਚੱਕਰ ਨਹੀਂ, ਸਿੱਧੀ ਜਾਊਗੀ ਤੀਰ ਵਾਂਗੂ।
ਉਹ ਗੱਡੀ ਆ ਗਈ ਮੂਹਰੇ।
ਮੂਹਰੇ? ਲੁਕ ਗਿਆ ਹੁਣ, ਲੁਕ ਗਿਆ, ਵੇਖ ਲਾ।
ਉਹ ਉੱਧਰ ਚਲੇ ਗਿਆ।
ਹੈਂ?
ਪਰੇ ਚਲੇ ਗਿਆ।
ਦਿਸਿਆ ਹੀ ਨਹੀਂ, ਵੀਡੀਓ ਚ ਆਇਆ ਹੀ ਨਹੀਂ।
ਹਮ ਪਾਪੀ ਤੁਮ ਪਾਪ ਖੰਡਨ, ਹਮ ਪਾਪੀ ਤੁਮ ਪਾਪ।
ਵਾਹਿਗੁਰੂ ਜੀ। ਪਿਆਰਿਓ, ਸੰਗਤ ਦਰਸ਼ਨ ਦੀਦਾਰੇ ਕਰਕੇ ਵਾਪਸ ਆ ਗਈ ਆ, ਪੰਜਾਬ ਐਂਟਰ ਹੋ ਗਏ ਆ। ਬਸ ਹੁਣ ਇੱਥੇ ਡੱਬਵਾਲੀ ਰਹਿ ਗਿਆ 115, 18 ਕਿਲੋਮੀਟਰ। ਤੇ ਸਾਰੀ ਸੰਗਤ ਠੀਕ ਆ, ਵਾਹਿਗੁਰੂ ਦੀ ਬੜੀ ਕਿਰਪਾ। ਤੇ ਬਹੁਤ ਸੋਹਣੀ ਯਾਤਰਾ ਮਾਲਕ ਨੇ ਕਰਵਾਈ ਆ। ਹਾਂਜੀ।
ਬੋਲੋ, ਪੁੱਛੋ ਕੀ ਪੁੱਛਣਾ?
ਅੱਛਾ, ਮੰਮੀ ਨੂੰ ਕਰਤਾ ਫੋਨ?
ਹਾਂ, ਮੰਮੀ ਨੂੰ ਫੋਨ ਕਰਤਾ। ਮੰਮੀ ਕਹਿੰਦੀ ਮੈਂ ਰੋਟੀ ਲਾ ਕੇ ਰੱਖੂੰ, ਸਾਰੇ ਜਣੇ ਆ ਕੇ ਰੋਟੀ ਖਾ ਕੇ ਜਾਇਓ।
ਅੱਛਾ। ਡੱਬਵਾਲੀ ਸ਼ਹਿਰ ਦੇਖੋ, ਡੱਬਵਾਲੀ। ਆਪਾਂ ਕਿੰਨਾ ਪੈਂਡਾ ਕੱਢਿਆ ਪੁੱਤ? 700 ਕਿਲੋਮੀਟਰ ਪੈਂਡਾ ਸੀਗਾ ਆਪਣਾ ਅੱਜ ਦਾ।
500 ਕਿਲੋਮੀਟਰ ਆ ਗਏ ਤਕਰੀਬਨ ਆਪਾਂ।
ਹਨਾ, 200 ਕਿਲੋਮੀਟਰ ਰਹਿ ਗਿਆ ਨਾ।
ਕਿੱਥੇ ਬਹਿਣਾ, ਛੇਤੀ ਦੱਸੋ, ਗਰਮੀ ਬਹੁਤ ਆ।
ਜਦੋਂ ਵਧੋ ਵਧੀ, ਕੀ ਕਹਿੰਦਾ? ਵਧੋ ਵਧੀ।
ਪੱਖਾ ਲੱਗਾ ਅੰਦਰ? ਛੋਲੇ ਪਾ ਕੇ?
ਹਾਂ।
ਓਏ, ਛੋਲਿਆਂ ਤੇ ਵੀ ਚਟਨੀ ਪੈ ਜਾਣੀ, ਛੋਲੇ ਪਵਾ ਲੈਣੇ ਨਾਲ, ਛੋਲੇ ਕਰਾ ਦੇ ਨਾਲ।
ਛੋਲੇ ਨਾ?
ਹਾਂ, ਛੋਲਿਆਂ ਦੇ ਉੱਤੇ ਚਟਨੀ ਪੈ ਜਾਣੀ।
ਹਾਂਜੀ, ਰੁਕੇ ਆ ਫੇਰ, ਚਾਹ ਪੀਣ ਲਈ ਰੁਕੇ ਆ ਜੀ ਫੇਰ ਦੁਬਾਰਾ। ਤੇ ਭੁੱਖ ਲੱਗੀ ਸੀ ਥੋੜ੍ਹੀ ਥੋੜ੍ਹੀ, ਨਾਲ ਸਮੋਸੇ ਖਾਣ ਲੱਗੇ ਆ। ਆ ਜਾਓ, ਤੁਸੀਂ ਵੀ ਛਕ ਲਓ।
ਹਾਂਜੀ, ਕੀ ਹਾਲ ਆ ਵਾਹਿਗੁਰੂ ਜੀ? ਬਸ ਚਾਹ ਲੱਗੇ ਸੀ ਪੀਣ। ਸੰਗਤ ਸਾਰੀ ਕਹਿੰਦੀ ਚਾਹ ਪੀਣੀ ਆ, ਥੱਕ ਗਏ ਸੀ, ਅਸੀਂ ਆਪ ਥੱਕ ਗਏ ਬਹੁਤ ਜ਼ਿਆਦਾ। ਤੇ ਬਸ ਚਾਹ ਪੀ ਲਈਏ ਘੁੱਟ ਘੁੱਟ, ਫਿਰ ਚਾਲੇ ਪਾ ਦੇਣੇ ਆ ਜਲੰਧਰ ਨੂੰ। ਆ 4, 3.5, 4 ਘੰਟੇ ਦਾ ਰਸਤਾ ਹੈਗਾ ਇੱਥੋਂ।
ਉਹ ਹੋਰ ਲੋਕੇਸ਼ਨ ਲਾ ਲਈ ਆ ਉਹਨਾਂ ਨੇ।
ਵਾਪਸ ਆਉਣਾ ਪੈਣਾ ਸਮੋਸੇ ਖਾਣ।
ਹਾਂਜੀ।
ਮਾਮਾ ਨੇ ਕਹਿਣਾ ਇੱਥੇ ਚਾਹ ਪੀ ਲਓ, ਇੱਥੇ ਚਾਹ ਪੀ ਲਓ, ਇੱਥੇ ਚਾਹ ਪੀ ਲਓ।
ਉਹ ਹੁਣ ਭਜਾਈ ਜਾਂਦਾ ਹੈ ਨਾ ਗੋਰਾ ਫਟਾਫਟ, ਉਹ ਚਲਾ ਗਿਆ ਅੱਗੇ। ਹਾਂਜੀ, ਸਾਡੀ ਇੱਕ ਗੱਡੀ ਅੱਗੇ ਨਿਕਲ ਗਈ ਕਾਫੀ ਜੀ, ਤੇ ਹੁਣ ਅਸੀਂ ਅਜੇ ਡੱਬਵਾਲੀ ਆਂ ਤੇ ਉਹ ਸਾਨੂੰ ਹੁਣ ਉਹਨਾਂ ਨੇ ਲੋਕੇਸ਼ਨ ਬਦਲ ਲਈ ਆ। ਅਸੀਂ ਹਵਾ ਚੈੱਕ ਲੱਗ ਪਏ ਕਰਾਉਣ ਗੱਡੀ ਦੀ, ਤੇ ਉਹ ਕਹਿੰਦੇ ਵੀ ਆਪਾਂ ਹੁਣ ਅਸੀਂ ਮੋਗੇ ਆਂ ਤੇ ਮੋਗੇ ਪਹੁੰਚ ਕੇ ਵੇਟ ਕਰਦੇ ਆਂ ਤੁਹਾਡੀ। ਤੇ ਚਲੋ ਠੀਕ ਆ ਜੀ।
ਅਸੀਂ ਇੱਥੇ ਰੁਕੇ ਸੀ ਫਲੂਦਾ ਖਾਣ ਲਈ। ਅਸੀਂ ਤਾਂ ਖਾਣਾ ਨਹੀਂ ਆ, ਆਈਸਕ੍ਰੀਮ ਖਾਵਾਂਗੇ ਅਸੀਂ ਤਾਂ। ਕੋਨ ਕਾਕੇ ਆ ਗਿਆ ਆਪਣੀ ਫਲੂਦਾ ਵੀ ਖਾਣ ਲਈ। ਆਪਾਂ ਇੱਥੇ ਰੁਕੇ ਸੀ। ਲੈ ਲੈ ਇੱਕ, ਮੇਰੀ ਤੇ ਜੱਸ ਦੀ ਆ।
ਆ ਫੜੋ।
Thank you. Welcome.
Manjeet.
ਬੂਆ ਤਾਂ ਖੋਲ ਦਿਓ ਬਾਹਰ।
2 hours later.
ਆ ਗਏ ਅਸੀਂ ਘਰ, ਰਾਤ ਦੇ 11:50 ਹੋ ਗਏ ਆ ਜੀ। ਤੇ ਰੋਟੀ ਮੰਮੀ ਨੇ ਬਣਾਈ ਹੋਈ ਆਉਂਦਿਆਂ ਨੂੰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ?
ਠੀਕ, ਵਧੀਆ। ਥੱਕੇ ਹੈਗੇ, ਹੁਣ 2 ਦਿਨ ਸੌਵਾਂਗੇ, ਜਾ ਕੇ ਸੈੱਟ ਹੋਣੇ। ਉਹ ਪਿੱਛੇ ਨੇ ਦੁਬਾਰਾ।
ਬਹੁਤ ਥੱਕ ਗਏ ਆ।
Happy birthday.
ਅੱਜ ਭਰਾਵਾ 12 ਵਜੇ ਉਹਦੇ ਮੈਂ ਇਦਾਂ ਸੀ, ਅਸੀਂ ਇਦਾਂ ਸੀ, ਮੈਂ ਤੂੰ ਤਾਂ ਇੰਦਰ ਤੋਂ ਕੀ ਲੈਣਾ।
ਅੱਧੀ ਅੱਧੀ ਅੱਧੀ। ਮੈਨੂੰ ਵੀ ਦੇ ਦਿਓ ਫਿਰ।
ਤੂੰ ਮੈਨੂੰ ਸੌਂ ਤੇ ਜੋ ਛੱਡਦੀ ਹੈ।
ਚੰਗੀ ਮੈਂ ਸਬਜ਼ੀਆਂ
ਲੱਗਾ ਹੋਇਆ ਸੀ, ਪਰਸੋਂ ਰਾਤੀ 2 ਵਜੇ ਤੱਕ ਲੱਗਾ ਰਿਹਾ ਫੋਨ ਤੇ।
ਅੱਜ ਮੈਂ।